ਗੁਰੂ ਕੀ ਸਾਜੀ ਨਿਵਾਜੀ, ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਸਿੱਖਾਂ ਨੇ ਗੁਰੂ ਹਰਿਰਾਇ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਮਹਾਰਾਜ, ਅਸੀਂ ਅਰਦਾਸਾਂ ਬੜੀਆਂ ਕਰਦੇ ਹਾਂ ਤੇ ਕਈਆਂ ਦੀ ਅਰਦਾਸ ਮੰਨੀ ਜਾਂਦੀ ਹੈ ਤੇ ਸਾਡੀ ਨਹੀਂ ਮੰਨੀ ਜਾਂਦੀ। ਇਸ ਦਾ ਕੀ ਕਾਰਨ ਹੈ? ਆਪਾਂ ਤਾਂ ਇੱਕ ਗੱਲ ਦੀ ਅਰਦਾਸ ਕਰਦੇ ਹਾਂ। ਪਰ ਸੱਤਵੇਂ ਪਾਤਸ਼ਾਹ ਕਹਿੰਦੇ ਹਨ, ਸਿੱਖੋ, ਅਰਦਾਸਾਂ ਦੋ ਤਰ੍ਹਾਂ ਦੀਆਂ ਹਨ, ਇੱਕ ਬਾਹਰੀ ਅਰਦਾਸ ਅਤੇ ਦੂਸਰੀ ਅੰਦਰ ਦੀ ਅਰਦਾਸ। ਬਾਹਰੀ ਅਰਦਾਸ ਵੀ ਸੁਣੀ ਜਾਂਦੀ ਹੈ ਤੇ ਅੰਦਰ ਦੀ ਅਰਦਾਸ ਤਾਂ ਲਾਜ਼ਮੀ ਸੁਣੀ ਜਾਂਦੀ ਹੈ। ਕਿਉਂ? ਹਜ਼ੂਰ ਕਹਿੰਦੇ ਹਨ, ਗੁਰਮੁਖੋ, ਪਰਮਾਤਮਾ ਅੰਤਰਯਾਮੀ ਹੈ, ਜੀਆਂ ਦੀ ਥਾਈਂ ਪਾਉਂਦਾ ਹੈ। ਜੇ ਕੋਈ ਸਿੱਖ ਕਿਸੇ ਗੱਲੋਂ ਆਪਣੇ ਘਰ ਦੀ ਅਰਦਾਸ ਕਮਰੇ ਵਿੱਚ ਇੱਕ ਮਨ ਹੋ ਕੇ ਕਰੇ ਤਾਂ ਉਹ ਸਿੱਖ ਦੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਜੇਕਰ ਅਰਦਾਸ ਕਰਨ ਵਾਲੇ ਦਾ ਚਿੱਤ ਹੋਰਨਾਂ ਥਾਵਾਂ ਤੇ ਗਿਆ ਹੋਵੇ ਤਾਂ ਅਰਦਾਸ ਸਿੱਧ ਨਹੀਂ ਹੁੰਦੀ। ਪਾਤਸ਼ਾਹ ਕਹਿੰਦੇ ਹਨ, ਤੁਸਾਂ ਤਾਂ ਅਰਦਾਸ ਕਰਵਾਈ, ਪਰ ਜਿਹੜਾ ਅਰਦਾਸ ਕਰਨ ਵਾਲਾ ਹੈ, ਜੇਕਰ ਉਸ ਦਾ ਮਨ ਇਕਾਗਰ ਨਹੀਂ ਤਾਂ ਅਰਦਾਸ ਪ੍ਰਵਾਨ ਨਹੀਂ ਹੋਏਗੀ। ਜੇ ਸੰਗਤ ਵਿੱਚ ਵੀ ਬਹੁਤੇ ਖਿਆਲਾਂ ਵਿੱਚ ਹੈ ਤਾਂ ਅਰਦਾਸ ਫਿਰ ਵੀ ਸਿੱਧ ਨਹੀਂ ਹੁੰਦੀ। ਪਾਤਸ਼ਾਹ ਕਹਿੰਦੇ ਹਨ, ਅਰਦਾਸ ਕਰਨ ਵਾਲੇ ਦਾ ਮਨ ਲਾਜ਼ਮੀ ਇਕਾਗਰ ਹੋਣਾ ਚਾਹੀਦਾ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਾਰੇ ਵੀ ਜ਼ਿਕਰ ਆਉਂਦਾ ਹੈ ਕਿ ਉਹਨਾਂ ਬਚਨ ਕੀਤੇ ਸਨ ਕਿ ਜੇ ਕੋਈ ਆਪਣੀ ਅਰਦਾਸ ਖਾਲਸੇ ਵਿੱਚ ਕਰੇ ਤਾਂ ਪਾਈਏ। ਜੋ ਸੁੱਖ ਖਾਲਸੇ ਦੇ ਹੋਣ ਸੋ ਆਪਣੇ। ਪਾਤਸ਼ਾਹ ਕਹਿੰਦੇ ਹਨ, ਲੀਨ ਹੋ ਕੇ ਅਰਦਾਸ ਸੁਣ ਤੇ ਕਰ। ਜੇ ਕਦੇ ਕੋਈ ਕਾਰਜ ਅੜ ਜਾਏ ਤਾਂ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਕਰਨੀ, ਪਰ ਕੋਈ ਸੁੱਖਨਾ ਨਾ ਮੰਗ। ਜਿਵੇਂ ਆਪਾਂ ਸੁੱਖਨਾ ਸੁੱਖਦੇ ਹਾਂ ਕਿ ਬਾਬਾ ਅਸੀਂ 125 ਦੀ ਦੇਗ ਕਰਾਵਾਂਗੇ। ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਸਿੱਖੋ, ਇਹਨਾਂ ਗੱਲਾਂ ਦੀ ਕੋਈ ਜ਼ਰੂਰਤ ਨਹੀਂ। ਪਾਤਸ਼ਾਹ ਕਹਿੰਦੇ ਹਨ ਕਿ ਸਿੱਖਾ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ, ਮੇਰਾ ਧਿਆਨ ਧਰ ਤੇ ਅਰਦਾਸ ਕਰੀਂ। ਤੇਰੇ ਵੱਡੇ ਤੋਂ ਵੱਡੇ ਕੰਮਾਂ ਨੂੰ ਨੇਪਰੇ ਚਾੜ੍ਹਨ ਦੀ ਜ਼ਿੰਮੇਵਾਰੀ ਮੇਰੀ ਹੈ। ਸਿੱਖਾਂ ਦੀ ਇਹ ਮਰਿਆਦਾ ਹੈ ਕਿ ਜਦ ਵੀ ਉਹਨਾਂ ਨੂੰ ਕੋਈ ਔਕੜ ਵਾਪਰਦੀ ਹੈ ਤਾਂ ਉਹ ਸੰਗਤ ਵਿੱਚ ਜਾ ਕੇ ਜੋ ਉਹਨਾਂ ਕੋਲੋਂ ਸਰ ਬਣ ਆਉਂਦਾ ਹੈ, ਭੇਟਾਂ ਕਰਦਾ ਹੈ ਤੇ ਆਪਣੀ ਦੁੱਖ ਭਰੀ ਵਾਰਤਾ ਦੱਸਦਾ ਹੈ। ਉਸ ਦੀ ਵਾਰਤਾ ਸੁਣ ਕੇ ਸਤ ਸੰਗਤ ਖੜ੍ਹੀ ਹੋ ਕੇ ਬੇਨਤੀ ਕਰਦੀ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰਦੀ ਹੈ ਤੇ ਆਖਦੀ ਹੈ, ਉਸ ਸਿੱਖ ਦੀਆਂ ਇੱਛਾਵਾਂ ਪੂਰੀਆਂ ਹੋਣ। ਇੱਥੋਂ ਤੱਕ ਲਿਖਿਆ ਹੈ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਖੁਦ ਵੀ ਸੰਗਤ ਨੂੰ ਬੇਨਤੀ ਕਰਦੇ ਸਨ ਕਿ ਉਹਨਾਂ ਦੀ ਅਰਦਾਸ ਕਰੋ। ਅਰਦਾਸ ਇੰਨੀ ਮਹਾਨ ਹੈ, ਪਰ ਅਰਦਾਸ ਕੇਵਲ ਤੇ ਕੇਵਲ ਗੁਰੂ ਤੇ ਅਕਾਲ ਪੁਰਖ ਦੇ ਅੱਗੇ ਕਰਨੀ ਹੈ। ਜਗਤ ਅਗਿਆਨੀ ਤੇ ਅੰਨ੍ਹਾ ਹੈ, ਇਹ ਪਰਮਾਤਮਾ ਨੂੰ ਛੱਡ ਕੇ, ਗੁਰਬਾਣੀ ਨੂੰ ਛੱਡ ਕੇ ਹੋਰ ਗਲਤ ਕੰਮ ਕਰਦਾ ਹੈ। ਪਰ ਗੱਲ ਯਾਦ ਰੱਖੀਂ, ਜਿਹੜਾ ਕਰਤੇ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ ਹੋਰਨਾਂ ਪਾਸਿਆਂ ਅਰਦਾਸ ਕੀਤੀ ਤਾਂ ਦੁੱਖਾਂ ਵਿੱਚ ਵਾਧਾ ਹੋਵੇਗਾ। ਦੁੱਖਾਂ ਦੇ ਰੋਗ ਜਿਹੜੇ ਹਨ, ਉਹ ਤੇਰੇ ਤੇ ਹਮਲਾ ਕਰਨਗੇ, ਤੈਨੂੰ ਘੇਰ ਲੈਣਗੇ। ਗੱਲ ਕਿਵੇਂ ਬਣੇਗੀ? ਗੁਰੂ ਦੀ ਕਿਰਪਾ ਦਾ ਪਾਤਰ ਬਣ, ਗੁਰੂ ਦੀ ਮਿਹਰ ਕਰਕੇ, ਗੁਰੂ ਦੀ ਰਹਿਮਤ ਕਰਕੇ ਸੁੱਖ ਹਨ। ਇਹ ਸੁੱਖ ਕਦੋਂ ਹਨ? ਜਦੋਂ ਆਪਾਂ ਗੁਰੂ ਦੇ ਉਪਦੇਸ਼ ਦੀ ਕਮਾਈ ਕਰਾਂਗੇ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਾਂਗੇ, ਗੁਰੂ ਦੀ ਸਿੱਖਿਆ ਦੇ ਧਾਰਨੀ ਹੋਵਾਂਗੇ। ਸਾਨੂੰ ਭਲਾ ਸਿੱਖਿਆ ਦਾ ਕਿਵੇਂ ਪਤਾ ਚੱਲੇਗਾ? ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਸਿੱਖਾ, ਜਿਹੜਾ ਗੁਰੂ ਦੀ ਬਾਣੀ ਵਿੱਚ ਲਿਖਿਆ ਹੈ, ਉਸ ਦੇ ਮੁਤਾਬਕ ਕਰਮ ਕਰ, ਗੁਰੂ ਮਰਿਆਦਾ ਦੇ ਮੁਤਾਬਕ ਕਰਮ ਕਰ। ਗੁਰੂ ਦੇ ਸਿੱਖ ਸੱਚੀ ਬਾਣੀ ਦੇ ਮੁਤਾਬਕ ਦਿਨੇ ਰਾਤ ਇੱਕ ਪਰਮਾਤਮਾ ਦੇ ਨਾਮ ਦਾ ਚਿੰਤਨ ਕਰਦੇ ਹਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਘਬਰਾਇਆ ਨਾ ਕਰ।
ਗੁਰੂ ਨਾਨਕ ਦੇ ਘਰ ਪਰਮੇਸ਼ਰ ਦਾ ਨਾਮ ਦਾ ਖਜ਼ਾਨਾ ਹੈ, ਰਹਿਮਤਾਂ ਦਾ ਖਜ਼ਾਨਾ ਹੈ। ਉਹ ਕੀ ਹੈ? ਗੁਰੂ ਪਿਆਰਿਓ, ਗੁਰੂ ਕੀ ਬਾਣੀ ਭਗਤੀ ਦੇ ਭੰਡਾਰੇ ਭਰੇ ਪਏ ਹਨ। ਭਗਤੀ ਦੇ ਭੰਡਾਰਿਆਂ ਦਾ ਅਰਥ ਕੀ ਹੈ? ਗੁਰੂ ਦੀ ਬਾਣੀ ਦੇ ਵਿੱਚ ਖਾਸ ਤੌਰ ਤੇ ਦੋ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ, ਭੈ ਤੇ ਭਾਵ। ਇੱਕ ਪਰਮਾਤਮਾ ਦਾ ਡਰ ਤੇ ਦੂਸਰਾ ਪਰਮਾਤਮਾ ਨਾਲ ਪਿਆਰ। ਇਹ ਗੁਰੂ ਦੀ ਬਾਣੀ ਦੇ ਵਿੱਚ ਭੈ ਤੇ ਭਾਵਨਾ ਦੇ ਭੰਡਾਰੇ ਭਰੇ ਪਏ ਹਨ। ਉਹ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਪਾਤਸ਼ਾਹ ਸਾਰਿਆਂ ਦੇ ਦਾਤੇ ਹਨ, ਸਾਰਿਆਂ ਨੂੰ ਦੇਣ ਵਾਲੇ ਹਨ। ਆਪਾਂ ਕਈ ਵਾਰ ਕਹਿੰਦੇ ਹਾਂ, ਫਲਾਣਾ ਬੰਦਾ ਬੜਾ ਚੰਗਾ ਹੁੰਦਾ ਸੀ, ਉਸਦੇ ਕੋਲ ਕਿਸੇ ਵੀ ਮੌਕੇ ਜਾਣਾ, ਉਸਨੇ ਕਦੇ ਨਾਂਹ ਨਹੀਂ ਕੀਤੀ, ਬੜੀ ਮਦਦ ਕੀਤੀ ਹੈ ਉਸਨੇ ਮੇਰੀ, ਪਰ ਪਰਮਾਤਮਾ ਨੂੰ ਪਿਆਰਾ ਹੋ ਗਿਆ, ਚੜ੍ਹਾਈ ਕਰ ਗਿਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਤੇਰਾ ਪਿਆਰਾ ਮਿੱਤਰ ਭਾਵੇਂ ਚੜ੍ਹਾਈ ਕਰ ਗਿਆ, ਪਰ ਪਰਮਾਤਮਾ ਮਿੱਤਰ ਇਸਨੇ ਨਹੀਂ ਮਰਨਾ। ਇਹ ਸਦੀਵੀ ਤੌਰ ਤੇ ਦਾਤਾਂ ਨੂੰ ਦੇਣ ਵਾਲਾ ਹੈ, ਇਹ ਸਦੀਵੀ ਤੌਰ ਤੇ ਰਹਿਣ ਵਾਲਾ ਹੈ। ਇਸ ਕਰਕੇ ਗੁਰੂ ਦੇ ਸਿੱਖ ਨੂੰ ਚਾਹੀਦਾ ਹੈ ਕਿ ਦਿਨੇ ਰਾਤ ਉਸ ਪਰਮਾਤਮਾ ਦੀ ਕੀਰਤਨ ਰਾਹੀਂ ਵਡਿਆਈ ਕਰੇ। ਗੁਰੂ ਦਾ ਸ਼ਬਦ ਗੁਰੂ ਦੀ ਬਾਣੀ ਹੈ, ਗੁਰੂ ਦੀ ਸਿੱਖਿਆ ਹੈ, ਇਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਦੀ ਬਾਣੀ ਵਿੱਚ ਕਿੰਨਾ ਕੁ ਬਲ ਹੈ, ਕਿੰਨੀ ਕੁ ਸ਼ਕਤੀ ਹੈ, ਇਹ ਅਸੀਂ ਬਿਆਨ ਨਹੀਂ ਕਰ ਸਕਦੇ। ਹਾਂ, ਗੁਰੂ ਦੇ ਸਿੱਖ ਦਾ ਕਰਮ ਹੈ ਕਿ ਹਮੇਸ਼ਾ ਉਸ ਦੇ ਉਪਦੇਸ਼ ਨੂੰ ਵਿਚਾਰੇ, ਗੁਰੂ ਦਾ ਜਾਪ ਕਰੇ। ਗੁਰੂ ਦੀ ਬਾਣੀ ਚਾਰੇ ਯੁੱਗਾਂ ਵਿੱਚ ਰੱਖਿਆ ਕਰਨ ਵਾਲੀ ਹੈ। ਇਸ ਬਾਣੀ ਨਾਲ ਕੀ ਹੋਏਗਾ? ਮਨ ਕਿਵੇਂ ਟਿਕੇ? ਇੱਕ ਧਰਮਦਾਸ ਨਾਮ ਦਾ ਗੁਰਸਿੱਖ ਸੀ, ਉਸ ਦੀ ਗੋਤ ਸੀ ਖੋਕੜਾ। ਭਾਈ ਮਨੀ ਸਿੰਘ ਨੇ ਧਰਮ ਦਾ ਖੋਕਾ ਕਰਕੇ ਲਿਖਿਆ ਹੈ। ਭਾਈ ਧਰਮਦਾਸ ਖੋਕਾ ਅਤੇ ਭਾਈ ਦੋਬਰਦਾਸ ਇਹ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਤੇ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਡਾ ਕਲਿਆਣ ਕਿਵੇਂ ਹੋਵੇਗਾ? ਤਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਪਹਿਲੀ ਗੱਲ ਇਹ ਕਹੀ ਕਿ ਸਿੱਖਾ, ਮਨ ਦਾ ਹੰਕਾਰ ਤਿਆਗਣਾ ਹੈ। ਜੇ ਕੋਈ ਸਿੱਖ ਤੁਹਾਡੇ ਪਾਸ ਆਵੇ, ਆਪੋ ਆਪਣੇ ਘਰਾਂ ਵਿੱਚ ਉਸ ਦੀ ਸੇਵਾ ਕਰਨੀ ਹੈ ਤੇ ਬਹੁਤੀ ਕਾਮਨਾ ਹੋਵੇ ਤਾਂ ਸਭ ਨਾਲ ਰਲ ਕੇ ਅਰਦਾਸ ਕਰਕੇ ਉਸ ਦਾ ਕਾਰਜ ਕਰਨਾ। ਜਿੱਥੇ ਸਾਧ ਸੰਗਤ ਵਿੱਚ ਕਥਾ ਕੀਰਤਨ ਹੋਵੇ, ਉੱਥੇ ਦੋਨੋਂ ਵੇਲੇ ਚੱਲ ਕੇ ਜਾਵਣਾ। ਧਰਮਸ਼ਾਲਾ ਆਪਣੇ ਪਿੰਡ ਵਿੱਚ ਬਣਵਾਉਣੀ, ਰਾਤੀਂ ਉੱਠ ਕੇ ਵਾਹਿਗੁਰੂ ਦਾ ਨਾਮ ਜਪਣਾ, ਅੰਮ੍ਰਿਤ ਵੇਲੇ ਜਾ ਕੇ ਗ੍ਰੰਥ ਸਾਹਿਬ ਦੀ ਪੋਥੀ ਸਾਹਿਬ ਦਾ ਦਰਸ਼ਨ ਕਰਨਾ। ਉਸ ਵੇਲੇ ਬਾਣੀ ਦੀਆਂ ਪੰਕਤੀਆਂ ਨੂੰ ਪੋਥੀ ਸਾਹਿਬ ਕਹਿੰਦੇ ਸਨ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਦੋਂ ਗੁਰਤਾ ਗੱਦੀ ਬਖਸ਼ੀ, ਉਸ ਸਮੇਂ ਕਿਹਾ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਇਸ ਕਰਕੇ ਸਾਡੇ ਪੁਰਾਤਨ ਇਤਿਹਾਸਾਂ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖੋ, ਪਿਛਲ ਰਾਤੀਂ ਉੱਠ ਕੇ ਇਸ਼ਨਾਨ ਕਰਨਾ, ਵਾਹਿਗੁਰੂ ਦਾ ਨਾਮ ਜਪਣਾ, ਅੰਮ੍ਰਿਤ ਵੇਲੇ ਜਾ ਕੇ ਪੋਥੀ ਸਾਹਿਬ ਦਾ ਦਰਸ਼ਨ ਕਰਨਾ, ਦੁਪਹਿਰ ਸਮੇਂ ਚਰਨ ਕਮਲ ਪੜ੍ਹਨੀ ਤੇ ਸੁਣਨੀ, ਕੰਮਕਾਜ ਵਿੱਚ ਰੁੱਝਿਆ ਹੋਇਆਂ ਵੀ ਗੁਰੂ ਪਰਮੇਸ਼ਰ ਨੂੰ ਨਹੀਂ ਭੁੱਲਣਾ। ਦੋ ਘੜੀਆਂ ਰਹਿੰਦੇ ਹੋਏ ਦੋ ਘੜੀਆਂ ਰਾਤ ਜਾਂਦੀ ਤੱਕ ਰਹਿਰਾਸ ਪੜ੍ਹਨੀ। ਹੋਰ ਕਿਰਤ ਕਾਜ ਜੋ ਕਰਨੀ ਹੈ, ਉਸ ਵਿੱਚ ਸੱਚ ਬੋਲਣਾ ਹੈ, ਸੱਚ ਕਮਾਉਣਾ ਹੈ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖੋ, ਫਿਰ ਮੈਂ ਤੁਹਾਡੀ ਮਦਦ ਕਰਾਂਗਾ। ਸਾਡਾ ਪੁਰਾਤਨ ਗ੍ਰੰਥ ਹੈ ਪ੍ਰੇਮ ਸੁਮਾਗਰ। ਇਸ ਦੇ ਵਿੱਚ ਇਹ ਲਿਖਿਆ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਤਾਜ਼ੇ ਪਾਣੀ ਨਾਲ ਇਸ਼ਨਾਨ ਕਰੋ। ਭਾਈ ਮਨੀ ਸਿੰਘ ਜੀ ਨੇ ਵੀ ਲਿਖਿਆ ਹੈ ਤੇ ਪ੍ਰੇਮ ਸੁਮਾਗਰ ਵਾਲਿਆਂ ਨੇ ਵੀ ਲਿਖਿਆ ਹੈ ਕਿ ਜੇ ਕਿਸੇ ਕਾਰਨ ਪਾਣੀ ਠੰਡਾ ਮੁਆਫਕ ਨਹੀਂ ਤਾਂ ਗਰਮ ਕਰਕੇ ਇਸ਼ਨਾਨ ਕਰ ਸਕਦੇ ਹੋ। ਆਪਾਂ ਕੋਈ ਵੀ ਕਾਰਜ ਕਰਨਾ ਹੈ ਤਾਂ ਘਰੋਂ ਅਰਦਾਸ ਕਰਕੇ ਤੁਰੀਏ, ਗੁਰੂ ਕਿਰਪਾ ਕਰੇਗਾ, ਤੁਹਾਡਾ ਕਾਰਜ ਪੂਰਾ ਹੋਵੇਗਾ।
ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਸਿੱਖਾ, ਤੂੰ ਸਦੀਵੀ ਤੌਰ ਤੇ ਉਸ ਪਰਮਾਤਮਾ ਦੇ ਨਾਮ ਨਾਲ ਜੁੜ। ਗੁਰੂ ਦੀ ਬਾਣੀ ਵਿੱਚ ਇੰਨਾ ਬਲ ਹੈ, ਇੰਨੀ ਸੱਤਿਆ ਹੈ ਕਿ ਇਸ ਨੂੰ ਆਪਾਂ ਅੱਖਰਾਂ ਵਿੱਚ ਬਿਆਨ ਨਹੀਂ ਕਰ ਸਕਦੇ। ਸਹਿਜੇ ਕਰੇ ਵਪਾਰਾ, ਪਰ ਜਿਹੜੀ ਗੱਲ ਗੁਰਦੇਵ ਨੇ ਕਹੀ ਹੈ, ਆਪਾਂ ਨਹੀਂ ਕਰਦੇ। ਸਾਡੇ ਵਿੱਚ ਕਮੀ ਹੈ ਕਿ ਆਪਾਂ ਅਰਦਾਸ ਕਰਕੇ ਕਾਹਲੇ ਪੈ ਜਾਂਦੇ ਹਾਂ ਕਿ ਬਾਣੀ ਵੀ ਪੜ੍ਹੀ, ਦੇਗ ਵੀ ਕਰਾਈ, ਪਰ ਸਾਡਾ ਕੰਮ ਨਹੀਂ ਹੋਇਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਸਿੱਖਾ, ਕਾਹਲਾ ਨਾ ਪੈ। ਇੱਕ ਦ੍ਰਿਸ਼ਟਾਂਤ ਆਉਂਦਾ ਹੈ, ਇੱਕ ਬੰਦੇ ਨੂੰ ਕਿਸੇ ਨੇ ਆਖਿਆ ਕਿ ਗੁਰਮੁਖਾ, ਸਾਡੇ ਕੋਲ ਬਹੁਤ ਵਧੀਆ ਅੰਬਾਂ ਦੀਆਂ ਕਿਸਮਾਂ ਹਨ, ਇਹ ਗਿਟਕਾਂ ਲੈ ਜਾ ਤੇ ਆਪਣੀ ਪੈਲੀ ਵਿੱਚ ਜਾ ਕੇ ਬੀਜੀਂ। ਜਦੋਂ ਅੰਬ ਖਾਵੇਂਗਾ, ਤੈਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਅੰਬਾਂ ਦੀ ਕਿਸਮ ਕਿੰਨੀ ਵਧੀਆ ਹੈ, ਸਾਨੂੰ ਯਾਦ ਰੱਖੇਂਗਾ। ਉਸ ਬੰਦੇ ਨੇ ਜਾ ਕੇ ਅੰਬਾਂ ਦੀ ਗੁਠਲੀ ਨੂੰ ਆਪਣੀ ਪੈਲੀ ਵਿੱਚ ਬੀਜਿਆ, ਪਾਣੀ ਲਾਇਆ ਤੇ ਗੋਡੀ ਵੀ ਕਰਦਾ ਰਿਹਾ। 3-4 ਮਹੀਨਿਆਂ ਤੋਂ ਬਾਅਦ ਕਹਿਣ ਲੱਗਾ, ਬਾਬਾ, ਤੇਰੇ ਵਰਗਾ ਠੱਗ ਮੈਂ ਵੇਖਿਆ ਨਹੀਂ। ਮੈਨੂੰ 3 ਮਹੀਨੇ ਹੋ ਗਏ ਹਨ ਗੁਠਲੀ ਬੀਜੀ ਤੇ ਨਿੱਕਾ ਜਿਹਾ ਬੂਟਾ ਉੱਗਿਆ ਹੈ, ਲੱਗਾ ਲੁੱਗਾ ਤੇ ਕੱਖ ਵੀ ਨਹੀਂ। ਉਸ ਬੰਦੇ ਨੇ ਮੱਥੇ ਤੇ ਹੱਥ ਮਾਰਿਆ, ਕਹਿਣ ਲੱਗਾ, ਓ ਭੋਲਿਆ ਪੁਰਸ਼ਾ, ਅੰਬਾਂ ਦੇ ਬੂਟੇ ਇੰਨੀ ਜਲਦੀ ਤਿਆਰ ਨਹੀਂ ਹੁੰਦੇ, ਭਾਵੇਂ ਕਿਤੋਂ ਵੀ ਗੁਠਲੀ ਲੈ ਜਾ, ਪਰ ਟਾਈਮ ਲੱਗੇਗਾ। ਆਪਾਂ ਅੱਜ ਕੱਲ੍ਹ ਰੈਡੀਮੇਡ ਕੰਮ ਚਾਹੁੰਦੇ ਹਾਂ, ਪਰੰਤੂ ਹਰ ਕਾਰਜ ਗੁਰੂ ਦੀ ਕਿਰਪਾ ਦੇ ਨਾਲ ਸਮੇਂ ਤੇ ਹੀ ਪੂਰਾ ਹੁੰਦਾ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਮਨ ਨੂੰ ਅਡੋਲ ਕਰਕੇ ਤੂੰ ਅਰਦਾਸ ਕਰ। ਅਰਦਾਸ ਦਾ ਫਲ ਗੁਰੂ ਨੇ ਕਦੋਂ ਪੂਰਾ ਕਰਨਾ ਹੈ, ਉਹ ਉਸ ਦੀ ਮਰਜ਼ੀ ਹੈ, ਤੇਰੀ ਨਹੀਂ। ਸਾਡਾ ਫਰਜ਼ ਹੈ ਕੇਵਲ ਅਰਦਾਸ ਕਰਨਾ। ਅੰਤਰ ਗੁਰ ਗਿਆਨ ਹਰ ਰਤਨ ਹੈ। ਗੁਰਮੁਖਾ, ਸਾਰਾ ਕੁਝ ਤੇਰੇ ਅੰਦਰ ਹੈ। ਅਸੀਂ ਅੰਦਰ ਜਾਣ ਦੀ ਬਜਾਏ ਬਾਹਰ ਨੂੰ ਜਾਣ ਦਾ ਯਤਨ ਕਰਦੇ ਹਾਂ, ਪਤਾ ਨਹੀਂ ਕਿਉਂ। ਛੋਟਾ ਜਿਹਾ ਮਾਸੂਮ ਬੱਚਾ ਜਿਸ ਨੂੰ ਸਮਝ ਨਾ ਹੋਵੇ, ਉਸ ਨੂੰ ਗੋਦੀ ਵਿੱਚ ਚੁੱਕ ਲਓ ਤਾਂ ਬੱਚਾ ਰੋਂਦਾ ਹੈ। ਜਦੋਂ ਤੁਸੀਂ ਬਾਹਰਲੇ ਦਰਵਾਜ਼ੇ ਨੂੰ ਢੋਵੋਗੇ, ਬੱਚਾ ਚੁੱਪ ਕਰ ਜਾਵੇਗਾ। ਆਮ ਵੇਖਣ ਵਿੱਚ ਆਇਆ ਹੈ ਕਿ ਜਦੋਂ ਅਸੀਂ ਬੱਚੇ ਨੂੰ ਬਾਹਰ ਲੈ ਕੇ ਜਾਂਦੇ ਹਾਂ ਤਾਂ ਬੱਚਾ ਸੱਜੇ ਖੱਬੇ ਵੇਖਦਾ ਹੈ ਤੇ ਬਹੁਤ ਖੁਸ਼ ਹੁੰਦਾ ਹੈ, ਪਰ ਜਦੋਂ ਬੱਚੇ ਨੂੰ ਘਰ ਨੂੰ ਲੈ ਕੇ ਮੁੜੋ ਤਾਂ ਬੱਚਾ ਫੇਰ ਰੋਣ ਲੱਗ ਪਏਗਾ। ਅਸੀਂ ਬੱਚੇ ਨੂੰ ਨਾ ਦੁੱਧ ਦਿੱਤਾ, ਨਾ ਕੁਝ ਖਾਣ ਨੂੰ ਟੌਫੀ ਦਿੱਤੀ। ਉਸ ਦਾ ਮੇਨ ਕਾਰਨ ਕਿ ਸਾਡਾ ਮਨ ਬਾਹਰ ਨੂੰ ਦੌੜਦਾ ਹੈ। ਇਹ ਸਾਡੀ ਫਿਤਰਤ ਹੈ, ਸਾਡਾ ਸੁਭਾਅ ਹੈ। ਪਰ ਜਿੰਨਾ ਚਿਰ ਆਪਾਂ ਅੰਦਰੋਂ ਨਹੀਂ ਲੱਭਾਂਗੇ, ਉਤਨਾ ਚਿਰ ਬਾਹਰੋਂ ਨਹੀਂ ਮਿਲਣਾ। ਤਾਂ ਹੀ ਤਾਂ ਬਾਬੇ ਨੇ ਆਖਿਆ ਹੈ, ਕਾਹੇ ਰੇ ਮਨ ਖੋਜਤ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਪਰਮਾਤਮਾ ਤੇਰੇ ਅੰਦਰ ਹੈ, ਬਾਹਰੋਂ ਉਸ ਨੂੰ ਕੀ ਲੱਭਦਾ ਹੈ? ਨਾਨਕ ਜਿਸਨੂੰ ਨਦਰ ਕਰੇ ਸੋ ਪਾਏ। ਜਿਨ੍ਹਾਂ ਉੱਪਰ ਪਰਮਾਤਮਾ ਬਖਸ਼ਿਸ਼ ਕਰਦਾ ਹੈ, ਇਹ ਦਾਤਾਂ ਉਹਨਾਂ ਨੂੰ ਨਸੀਬ ਹੁੰਦੀਆਂ ਹਨ। ਉਹ ਪਰਮਾਤਮਾ ਦੀ ਦਰਗਾਹ ਵਿੱਚ ਸਚਿਆਰਾ ਬਣ ਕੇ ਗਏ, ਉਹ ਸੱਚੇ ਹੋ ਕੇ ਗਏ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਉਹਨਾਂ ਗੁਰਸਿੱਖਾਂ ਨੂੰ ਧੰਨਤਾ ਦੇ ਯੋਗ ਆਖੋ, ਉਹ ਸ਼ਾਬਾਸ਼ੀ ਦੇ ਲਾਇਕ ਹਨ ਜਿਨ੍ਹਾਂ ਨੇ ਆਪਣੀ ਰਸਨਾ ਦੇ ਨਾਲ ਉਸ ਪਰਮਾਤਮਾ ਦਾ ਨਾਮ ਉਚਾਰਨ ਕੀਤਾ ਹੈ। ਉਸ ਗੁਰੂ ਦੇ ਲਾਲ ਨੂੰ ਧੰਨ ਧੰਨ ਕਹਿਣਾ ਚਾਹੀਦਾ ਹੈ, ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਵਿਚਾਰੇ ਤੇ ਉਸ ਉੱਪਰ ਚੱਲਣ ਦਾ ਉਪਰਾਲਾ ਕਰੇ। ਗੁਰੂ ਕੇ ਸਿੱਖਾ, ਪਰਮਾਤਮਾ ਦਾ ਨਾਮ ਬੋਲ। ਤੇ ਜੋ ਗੁਰਸਿੱਖ ਗੁਰਬਾਣੀ ਪੜ੍ਹਦੇ ਹਨ ਤੇ ਸੁਣਦੇ ਹਨ, ਉਹਨਾਂ ਦੇ ਮਨ ਵਿਗਾਸ ਵਿੱਚ, ਖੇੜੇ ਵਿੱਚ ਆ ਜਾਂਦੇ ਹਨ। ਕਹਿੰਦੇ ਹਨ, ਉਹ ਗੁਰਸਿੱਖ ਧੰਨਤਾ ਦੇ ਯੋਗ ਹਨ ਜਿਨ੍ਹਾਂ ਨੇ ਗੁਰੂ ਦੀ ਸੇਵਾ ਵੀ ਕੀਤੀ ਤੇ ਨਾਲ ਪਰਮਾਤਮਾ ਦਾ ਨਾਮ ਵੀ ਲਿਆ। ਸੇਵਾ ਅਦਬ ਨਾਲ ਕੀਤੀ ਜਾਵੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਦੇ ਮੌਕੇ ਜਿਹੜੇ ਗੁਰੂ ਕੇ ਜੰਡਿਆਲੇ ਵਾਲੇ ਹਨ। ਇਹਨਾਂ ਦਾ ਵਡੇਰਾ ਹੋਇਆ ਭਾਈ ਹਰਦਿਆਲ। ਉਹ ਗੋਇੰਦਵਾਲ ਸਾਹਿਬ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਲੰਗਰ ਵਿੱਚ ਆਟਾ ਗੁੰਨ੍ਹਦਾ ਹੁੰਦਾ ਸੀ, ਸੇਵਾ ਕਰਦਾ ਸੀ। ਇੱਕ ਦਿਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਲੰਗਰ ਵੇਖਦੇ ਵੇਖਦੇ ਉਸ ਪਾਸੇ ਵੱਲ ਗਏ। ਉਹ ਆਟਾ ਗੁੰਨ੍ਹਦਾ ਰਿਹਾ। ਮਨ ਵਿੱਚ ਵਿਚਾਰ ਕੀਤੀ ਕਿ ਜੇ ਮੈਂ ਅੱਗੇ ਕਰਕੇ ਹੱਥ ਲਾਉਂਦਾ ਤਾਂ ਮੇਰੇ ਹੱਥ ਮਿੱਟੀ ਨਾਲ ਲਿੱਬੜ ਜਾਣਗੇ ਤੇ ਆਟੇ ਵਿੱਚ ਕਿਰਕ ਆਏਗੀ। ਕਾਹਲੀ ਨਾਲ ਵਿਚਾਰ ਕਰਕੇ ਉਸਨੇ ਆਪਣਾ ਮੱਥਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਆਪਣੇ ਹੱਥ ਪਿੱਛੇ ਨੂੰ ਕਰਕੇ ਨਮਸਕਾਰ ਕੀਤੀ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਭਾਈ ਹਰਦਿਆਲ, ਤੇਰੀ ਸੇਵਾ ਥਾਈਂ ਪਈ, ਹੁਣ ਤੈਨੂੰ ਇੱਥੇ ਸੇਵਾ ਕਰਨ ਦੀ ਲੋੜ ਨਹੀਂ। ਆਪਣੇ ਨਗਰ ਜਾ ਕੇ ਰੱਬ ਰੱਬ ਕਰ, ਲੋਕਾਂ ਨੂੰ ਗੁਰੂ ਦੇ ਉਪਦੇਸ਼ ਤੋਂ ਜਾਣੂ ਕਰਾ ਤੇ ਗੁਰੂ ਤੇਰੇ ਤੇ ਰਹਿਮਤ ਕਰੇਗਾ। ਉਹ ਸੰਪਰਦਾ ਚਲੀ, ਪਰ 18ਵੀਂ ਸਦੀ ਵਿੱਚ ਉਸਦੇ ਪਰਿਵਾਰ ਨੇ, ਉਸਦੀ ਔਲਾਦ ਨੇ ਬੇਅੰਤ ਸਿੱਖਾਂ ਦਾ ਕਤਲੇਆਮ ਕਰਵਾਇਆ। ਉਹਨਾਂ ਦੀਆਂ ਭੈੜੀਆਂ ਕਰਤੂਤਾਂ ਵੇਖ ਕੇ ਖਾਲਸਾ ਪੰਥ ਨੇ ਉਹਨਾਂ ਤੋਂ ਮੂੰਹ ਮੋੜ ਲਿਆ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਜਿਹੜੇ ਗੁਰੂ ਦੇ ਭੈ ਵਿੱਚ ਹਨ, ਜਿਹੜਾ ਗੁਰੂ ਦੀ ਸੇਵਾ ਕਰਕੇ ਤੇ ਪਰਮਾਤਮਾ ਦਾ ਨਾਮ ਲੈਂਦਾ ਹੈ, ਉਸ ਗੁਰਸਿੱਖ ਨੂੰ ਧੰਨਤਾ ਦੇ ਯੋਗ ਕਹੋ, ਉਹ ਗੁਰੂ ਕਾ ਸਿੱਖ ਅਦਬ ਦੇ ਯੋਗ ਹੈ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੇ ਗੁਰਸਿੱਖ ਚੱਲਿਆ। ਮੈਂ ਉਸ ਗੁਰੂ ਦੇ ਸਿੱਖ ਨੂੰ ਸਦੀਵੀ ਤੌਰ ਤੇ ਨਮਸਕਾਰ ਕਰਦਾ ਹਾਂ, ਉਸ ਨੂੰ ਮੱਥਾ ਟੇਕਦਾ ਹਾਂ। ਜਿਹੜੇ ਗੁਰੂ ਦੇ ਸਿੱਖ ਗੁਰੂ ਦੇ ਭਾਣੇ ਵਿੱਚ ਚੱਲਦੇ ਹਨ, ਗੁਰੂ ਦੀ ਰਜ਼ਾ ਵਿੱਚ ਚੱਲਦੇ ਹਨ, ਗੁਰੂ ਬਾਬਾ ਸਾਡੀ ਵੀ ਬਾਉੜੀ ਕਰੇ, ਸਾਡੇ ਤੇ ਵੀ ਕਿਰਪਾ ਕਰੇ। ਅਸੀਂ ਗੁਰੂ ਦੇ ਸ਼ਰੀਕ ਨਾ ਬਣੀਏ, ਗੁਰੂ ਨਾਲੋਂ ਸਿਆਣੇ ਨਾ ਬਣੀਏ। ਅਸੀਂ ਗੁਰੂ ਕੀ ਰਜ਼ਾ, ਗੁਰੂ ਕੇ ਭਾਣੇ ਵਿੱਚ ਨਿਮਾਣੇ ਸਿੱਖ ਬਣ ਕੇ ਰਹੀਏ, ਤਾਂ ਕਿ ਅਸੀਂ ਵੀ ਆਪਣੇ ਮਨੁੱਖਾ ਜਨਮ ਨੂੰ ਗੁਰੂ ਦੇ ਦਰ ਪ੍ਰਵਾਨ ਕਰਕੇ ਉਹਦੀ ਰਹਿਮਤ ਨੂੰ ਪ੍ਰਾਪਤ ਕਰ ਸਕੀਏ। ਗੁਰੂ ਕੀ ਸੰਗਤ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਨ ਸਤਿਗੁਰ ਸੇਵਾ ਕਰ ਹਰਿ ਨਾਮ ਲਿਆ। ਤਿਨ ਗੁਰਸਿੱਖ ਕੋ ਹਉ ਸਦ ਨਮਸਕਾਰੀ, ਜੋ ਗੁਰ ਕੈ ਭਾਣੇ ਗੁਰਸਿੱਖ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।